ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਆਪਾਂ ਸੈੱਡ ਬਾਰੇ। ਆਪਣਾ ਦੋ ਸੈੱਡ ਪਾਏ ਸੀਗੇ UPVC ਚਾਦਰਾਂ ਦਾ, ਤੇ ਉਹ ਵੀਡੀਓ ਆਪਣੀ YouTube YouTube ਤੇ ਬਹੁਤ ਜ਼ਿਆਦਾ ਚੱਲੀ ਹੈਗੀ, ਲਗਭਗ ਉਹ ਪੱਚੀ ਛੱਬੀ ਹਜ਼ਾਰ ਬੰਦੇ ਨੇ ਦੇਖ ਲਈ। ਤੁਸੀਂ ਨੇ ਉਹ ਵੀਡੀਓ ਬਹੁਤ ਪਿਆਰ ਦਿੱਤਾ ਹੈਗਾ। ਤਾਂ ਉਹ 'ਚ ਭਰਾਵਾਂ ਨੇ ਬਹੁਤ ਜ਼ਿਆਦਾ ਕਮੈਂਟ ਆਏ ਸੀ ਵੀ ਵੀਰੇ ਇਹ ਮਤਲਬ ਵੀ ਕਿੰਨੇ ਰੁਪਏ ਸਕੁਏਅਰ ਫੁੱਟ ਪੈਂਦਾ ਹੈਗਾ, ਚਾਦਰ ਦਾ ਕੀ ਰੇਟ ਆ, ਕਿੱਥੋਂ ਮਿਲਦੀ ਹੈ, ਤੇ ਵੀ ਤੁਹਾਡਾ ਪਿੰਡ ਕਿਹੜਾ ਹੈਗਾ। ਤੇ ਵੀਰੇ ਆਪਣਾ ਪਿੰਡ ਹੈਗਾ khiva khurd, ਜ਼ਿਲ੍ਹਾ ਮਾਨਸਾ। ਇਹ ਆਪਣੇ ਪਿੰਡ ਹੀ ਪਾਇਆ ਹੈਗਾ ਆਪਣੇ ਗੁਆਂਢੀਆਂ ਦੇ। ਤੁਸੀਂ ਵੀਡੀਓ ਪੂਰੀ ਦੇਖਿਓ ਨਾ, ਵੀਡੀਓ ਨੂੰ ਛੱਡਿਆ ਹੋਇਆ ਵਿੱਚ ਵਿਚਾਲੇ, ਤਾਂ ਤੁਹਾਨੂੰ ਕੋਈ ਵੀ ਜਾਣਕਾਰੀ ਨਹੀਂ। ਜਿਹੜਾ ਸੈੱਡ ਆ ਇਹ, ਇਹਦੀ ਲੰਬਾਈ ਹੈਗੀ ਇਸ ਲੋਟ ਤਾਂ ਇਹ ਸੈਂਤੀ ਫੁੱਟ ਹੈਗਾ, ਪਿੱਛੋਂ ਇਹ ਬੱਤੀ ਫੁੱਟ ਬਣਦਾ ਜੀ, ਤੇ ਅੱਗੋਂ ਇਹ ਚੌਦਾਂ ਫੁੱਟ ਹੈਗਾ। ਤੇ ਜੇ ਲਗਭਗ ਇਹ ਲੰਬਾ ਆਪਾਂ ਸਾਰਾ ਏਰੀਆ ਦੇਖੀਏ ਪੰਜ ਸੌ ਫੁੱਟ ਬਣਦਾ ਨਾ, ਪੰਜ ਸੌ ਫੁੱਟ ਹੀ ਹੈਗਾ, ਪੰਜ ਸੌ ਫੁੱਟ ਬਣਦਾ ਜੀ। ਤੇ ਜਿਹੜੀ ਆਹ ਦਿਖਾ ਦੇਣਾ, ਜਿਹੜੀ ਆਹ ਪਾਈਪ ਆਪਾਂ ਨੇ ਇਹ ਤਿੰਨ ਇੰਚੀ ਗੋਲ ਪਾਈਪ ਪਾਈ, ਠੀਕ ਹੈ, ਇਹ ਪਾਈਪ ਪਾਈ ਹੈਗੀ। ਇਹ ਆਪਾਂ ਦੋ ਪਾਈਪਾਂ ਪਾਈ ਨੇ, ਇੱਕ ਇਹ ਆ ਗਈ, ਇੱਕ ਉਹ ਸਾਹਮਣੇ ਆ ਗਈ, ਤੇ ਇੱਕ ਉਹ ਸਿਰੇ ਤੇ ਕੌਲੇ ਉੱਤੇ ਆਪਣਾ ਪਾਈਪ ਲਾਈ ਹੈਗੀ। ਤੇ ਬਾਕੀ ਉੱਪਰ ਉੱਪਰ ਦਿਖਾ ਦੇ, ਜਿਹੜੀ ਉੱਪਰ ਆ ਗਈ, ਇਹ ਆਪਾਂ ਨੇ ਤਿੰਨ ਡੇਢ ਦੀ ਪਾਈਪਾਂ ਲਾਈਆਂ ਨੇ। ਤਿੰਨ ਡੇਢ ਦੀਆਂ ਪਾਈਪਾਂ ਇੱਕ ਜਮਾਂ ਸਿਰੇ ਤੇ ਆ ਗਈ ਤੇ ਇੱਕ ਵਿਚਾਲੇ ਆ ਗਈ ਜੀ, ਤੇ ਇੱਕ ਉਹ ਸਿਰੇ ਤੇ ਦਿਖਾ ਦੇ, ਇੱਕ ਉਹ ਸਿਰੇ ਤੇ ਆ ਗਈ, ਠੀਕ ਆ ਜੀ। ਤੇ ਪਾਈਪਾਂ ਲਾ ਕੇ ਉਦੋਂ ਬਾਅਦ ਆਪਾਂ ਨੇ ਆਹ ਕੈਂਚੀ ਲਾਈਆਂ ਨੇ ਵੀ ਪਾਈਪ ਝੁਕੇ ਨਾ, ਵੀ ਪਾਈਪ ਤੇ ਕਿੰਨਾ ਮਰਜ਼ੀ ਵਜ਼ਨ ਆ ਜਾਏ, ਸਾਡਾ ਨੀਚੇ ਨਾ ਆਏ, ਝੁਕੇ ਨਾ। ਤੇ ਉਦੋਂ ਬਾਅਦ ਆਪਾਂ ਨੇ ਤਿੰਨ ਪਾਈਪਾਂ ਇਹ ਪਾ ਕੇ ਜੀ, ਉੱਪਰ ਆਪਾਂ ਨੇ ਪਾਈਆਂ ਨੇ ਇਹਦੇ ਚਾਰ ਪਾਈਪਾਂ, ਇੱਕ ਕੰਧ ਨਾਲ ਆ ਗਈ, ਇੱਕ ਲੰਮੀ ਪਾਈਪ ਆ ਗਈ ਚੌਂਤੀ ਪੈਂਤੀ ਫੁੱਟ ਦੀ, ਇੱਕ ਵਿਚਾਲੇ ਆ ਗਈ, ਇੱਕ ਜਮਾਂ ਸਿਰੇ ਤੇ ਆ ਗਈ ਸੈਂਤੀ ਫੁੱਟ ਪਾਈਪ। ਇਹ ਪਾਈਪਾਂ ਆਪਾਂ ਨੇ ਜੋੜ ਪਾ ਕੇ ਪਾਈਆਂ ਨੇ ਜੀ। ਤੇ ਜੇ ਹਾਂਜੀ ਜਿਹੜੀ ਇਹ ਚਾਦਰ ਆ ਨਾ ਜੀ, ਤੇ ਇਹ ਮਤਲਬ ਵੀ ਅੱਠ ਫੁੱਟ ਤੋਂ ਅੱਠ ਫੁੱਟ ਵੀ ਆਉਂਦੀ ਹੈ ਆਪਣੀ, ਤੇ ਦਸ ਫੁੱਟ ਵੀ ਆਉਂਦੀ ਹੈਗੀ, ਬਾਰਾਂ ਵੀ ਆਉਂਦੀ ਆ, ਚੌਦਾਂ ਵੀ ਆਉਂਦੀ ਆ, ਸੋਲਾਂ ਫੁੱਟ ਵੀ ਆਉਂਦੀ ਆ। ਉਹ ਤੁਸੀਂ ਆਪਦੇ ਹਿਸਾਬ ਨਾਲ ਮੰਗਵਾ ਸਕਦੇ ਹੋ ਜਿਹੀ ਤੁਹਾਨੂੰ ਲੋੜ ਆ। ਤੇ ਚੌੜਾਈ ਇਹਦੀ ਆਉਂਦੀ ਸਵਾ ਤਿੰਨ ਫੁੱਟ, ਤਿੰਨ ਫੁੱਟ ਥਾਂ ਲਈ ਜਾਂਦੀ ਹੈ ਇਹ। ਤੇ ਜੇ ਚਾਦਰਾਂ ਦੀ ਗੱਲ ਕਰੀਏ, ਆਪਣੇ ਭਿੱਖੀ ਸ਼ਹਿਰ 'ਚ ਮਿਲ ਜਾਂਦੇ ਨੇ। ਇਹ ਬੈਲਮੋਰਾ ਕੰਪਨੀ ਚਾਦਰ ਆ ਗਈ, UPVC ਚਾਦਰ ਆ ਗਈ। ਤੇ ਨੀਚੇ ਇਹ ਸਾਰੀਆਂ ਨੀਚੇ ਤਾਂ ਇਹ ਬਲੈ- ਚਿੱਟੀ ਚਾਦਰ ਆ ਗਈ, ਤੇ ਉੱਪਰੋਂ ਇਹ ਹੈਗੀ ਹੈ ਜੀ ਆਪਣੀ ਕਾਲੀ ਆ ਚਾਦਰ। ਆਹ ਚਾਦਰ ਦੇਖ ਲਓ ਤੁਸੀਂ, ਇਹ ਇਹ ਤਿੰਨ ਰੰਗਾਂ 'ਚ ਆਉਂਦੀ ਹੈਗੀ, ਇੱਕ ਲਾਲ ਆਉਂਦੀ ਹੈਗੀ, ਇੱਕ ਸੰਤਰੀ ਆਉਂਦੀ, ਇੱਕ ਆਹ ਕਲਰ ਆਉਂਦਾ ਗਾ। ਥੱਲੋਂ ਇਹ ਆਹੀ ਆ ਚਿੱਟਾ ਰੰਗ ਹੀ ਆਉਂਦਾ, ਇੱਕੋ ਹੀ ਰੰਗ ਆਉਂਦਾ ਗਾ। ਇੱਕ ਇਹ ਆਉਂਦੀ ਆ, ਇੱਕ ਆਹ ਡੱਬੀ 'ਚ ਆਉਂਦੀ ਆ ਚਾਦਰ ਇਹ, ਇੱਕ ਆਪਣੀ ਦੂਜੀ ਆਉਂਦੀ ਆ ਜਿਹੜੀ ਆਪਣੀ ਲੋਹੇ 'ਚ ਨਹੀਂ ਆਉਂਦੀ ਸੀ ਪਹਿਲਾਂ, ਇਹ ਪੱਟੀ ਵਾਲੀ, ਉਹ ਵੀ ਮਿਲ ਜਾਂਦੀ ਹੈਗੀ, ਠੀਕ ਹੈ ਜੀ। ਤੇ ਜੇ ਇਹਦੀ ਗੱਲ ਕਰੀਏ ਕੀਮਤ ਦੀ ਵੀ ਕਿੰਨੇ ਰੁਪਏ ਸਕੁਏਅਰ ਫੁੱਟ ਪੈ ਜਾਂਦੀ ਹੈਗੀ, ਉਹਦਾ ਗੁਣਾ ਇਹ ਬਣਦੀ ਆ ਤਿੰਨ, ਇਹ ਬਿਆਲੀ ਫੁੱਟ ਹੋ ਗਿਆ ਜੀ, ਤੇ ਸੱਠ ਰੁਪਏ ਸਕੁਏਅਰ ਫੁੱਟ ਆ ਗਈ।
ਸੱਠ ਰੁਪਏ ਸਕੁਏਅਰ ਫੁੱਟ, ਪੱਚੀ ਸੌ ਦੀ, ਪੱਚੀ ਸੌ ਵੀਹ ਦੀ ਬਣਦੀ ਚਾਦਰ ਇੱਕ ਇਹ। ਤੇ ਜੇ ਇਹਤੇ ਆਪਾਂ ਲਾਈਏ ਖਰਚਾ ਕਿੰਨਾ ਆ ਗਿਆ ਇਹ ਆਪਣਾ, ਇਹ ਆਪਣੀਆਂ ਅੱਠ ਚਾਦਰਾਂ ਨਾ, ਇਹ ਆਪਣੀਆਂ ਅੱਠ ਚਾਦਰਾਂ ਨੇ ਜੀ। ਦੇਖੋ ਪੱਚੀ ਸੌ ਹੀ, ਤੁਸੀਂ ਪੱਚੀ ਸੌ ਹੀ ਲਾ ਲਓ ਮੋਟਾ ਮੋਟਾ, ਪੱਚੀ ਸੌ ਗੁਣਾ ਅੱਠ ਬਰਾਬਰ ਵੀਹ ਹਜ਼ਾਰ ਚਾਦਰ ਹੋ ਗਈਆਂ। ਤੇ ਬਾਕੀ ਇਹਤੇ ਤੀਹ ਕੁ ਚੌਵੀ ਪੱਚੀ ਹਜ਼ਾਰ ਲੋਹਾ ਲੱਗ ਗਿਆ। ਤੇ ਜੇ ਜੇ ਇਹਨੂੰ ਆਪਾਂ ਸਕੁਏਅਰ ਫੁੱਟ 'ਚ ਲਾਈਏ ਹਿਸਾਬ ਆਪਣਾ, ਤਾਂ ਉਹ ਵੀ ਤੁਹਾਨੂੰ ਦੱਸ ਦਿੰਦੇ ਵੀ ਕਿੰਨੇ ਰੁਪਏ ਸਕੁਏਅਰ ਫੁੱਟ ਬਣ ਗਿਆ ਇਹ। ਤਾਂ ਜੇ ਇਹ ਸਾਰਾ ਸਮਾਨ ਆਇਆ ਸੀ ਆਪਣਾ ਇਹ ਸੰਤਾਲੀ ਹਜ਼ਾਰ ਰੁਪਏ ਦਾ, ਠੀਕ ਹੈ ਜੀ, ਸੰਤਾਲੀ ਹਜ਼ਾਰ। ਤੇ ਅੱਠ ਹਜ਼ਾਰ ਆਪਾਂ ਤਾਂ ਉਹਨਾਂ ਦਾ ਲੇਬਰ ਲਈ ਸੀ ਰੰਗ ਮਾਰ ਕੇ ਵਿੱਚ ਹੀ, ਠੀਕ ਹੈ ਜੀ, ਬਰਾਬਰ। ਤੇ ਇਹ ਬਣਦਾ ਗਾ ਪੰਜ ਸੌ ਫੁੱਟ ਲਾਈ ਆਪਾਂ ਨੂੰ ਪੰਜ ਤੇ ਇੱਕ ਸੌ ਦਸ ਰੁਪਏ ਫੁੱਟ ਬਣਦਾ ਸਕੁਏਅਰ ਫੁੱਟ ਜੀ, ਜੇ ਉੱਪਰ ਮੌਕਾ ਕਰਨਾ, ਠੇਕਾ ਕਰਨਾ ਆਪਾਂ ਨੇ। ਤੇ ਬਹੁਤ ਵਧੀਆ ਚਾਦਰਾਂ ਨੇ ਇਹ। ਇੱਕ ਤਾਂ ਇਹ ਤਾਪਦੀਆਂ ਬਹੁਤ ਘੱਟ ਨੇ, ਜਾਂ ਪੰਦਰਾਂ ਜਾਂ ਵੀਹ ਮਿਸਤਰੀ ਵਾਲੇ ਹਿਸਾਬ ਨਾਲ ਲੈ ਸਕਦੇ ਲੇਬਰ ਵੱਧ ਘੱਟ, ਆਪਾਂ ਨੇ ਇੱਕ ਸੌ ਦਸ ਬਣਾਇਆ ਹੈਗਾ। ਇੱਕ ਇਹ ਚਾਦਰ ਤਪਦੀ ਬਹੁਤ ਘੱਟ ਆ ਗਈ, ਜਦੋਂ ਮੀਂਹ ਪੈਂਦਾ ਤਾਂ ਖੜਕਾ ਜਮੀ ਨਹੀਂ ਕਰਦੇ ਗੀ। ਦੂਜੀਆਂ ਲੋਹੇ ਚਾਦਰ ਆਪਣੀਆਂ ਖੜਕਾ ਬਹੁਤ ਜ਼ਿਆਦਾ ਕਰਦੀਆਂ ਨੇ। ਤੇ ਬਾਕੀ ਇੱਕ ਜਿਹੜੇ ਮਿਸਤਰੀ ਭਰਾ ਨੇ ਉਹਨਾਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਇਹ ਚਾਦਰਾਂ ਸੈੱਟ ਪਾਓ ਨਾ, ਤਾਂ ਤੁਸੀਂ ਦੂਜੀਆਂ ਚਾਦਰਾਂ ਨਾਲੋਂ ਢਾਲ ਥੋੜ੍ਹੀ ਵੱਧ ਕਰਿਓ, ਵੀ ਤਿੰਨ ਚਾਰ ਇੰਚ ਦੀ ਢਾਲ ਵੱਧ ਕਰਿਓ, ਕਿਉਂਕਿ ਇਹਦੀ ਡੱਬੀ ਬਣੀ ਹੋਈ ਹੈਗੀ, ਉਹ 'ਚ ਕਦੇ ਕਦੇ ਪਾਣੀ ਰੁਕ ਜਾਂਦਾ ਗਾ। ਤਾਂ ਇਹ ਖਾਸ ਖਾਸ ਧਿਆਨ ਰੱਖਿਓ ਜੀ ਵੀਰੇ। ਤਾਂ ਤੁਹਾਨੂੰ ਇਹ ਵੀਡੀਓ ਤੇ ਜਾਣਕਾਰੀ ਮਿਲੀ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣਾ YouTube ਤੇ ਪੇਜ ਬਣਿਆ ਹੈਗਾ, ਉਹ ਵੀ sadhu agri works Khiva ਨਾਮ ਤੇ ਬਣਿਆ, ਉਹ ਵੀ ਲਾਜ਼ਮੀ ਫੋਲੋ ਕਰਿਓ ਤੇ YouTube ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸਾਰੀ ਦੇਖਿਓ ਤਾਂ ਅੱਗੇ ਸ਼ੇਅਰ ਕਰ ਦਿਓ, ਤਾਂ ਜੋ ਕਿਸੇ ਭਰਾ, ਜਿਹੜੇ ਵੀ ਭਰਾ ਨੇ ਸੈੱਟ ਪਾਉਣਾ ਤਾਂ ਉਹਨਾਂ ਤੱਕ ਪਹੁੰਚ ਸਕੇ, ਤਾਂ ਕਿਸੇ ਭਰਾ ਦਾ ਫਾਇਦਾ ਹੋ ਸਕੇ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।